ਸਾਡੇ ਕੋਲ ਵੋਟਾਂ ਹੀ ਇਸੇ ਚੱਕਰ 'ਚ ਲਈਆਂ ਜਾਂਦੀਆਂ ਜੀ।
ਮੁਸ਼ਕਲ ਤੁਸੀਂ ਦੱਸਦੇ ਹੋ ਕਿ ਬੰਨ ਦੀ ਆ, ਤੇ ਇਸ ਵਾਅਦਾ ਹਰ ਵਾਰ ਇਹੀ ਹੁੰਦਾ?
ਇਹੋ ਵਾਅਦਾ ਜੀ ਸਾਡਾ ਬੰਨ ਦਾ ਹੀ, ਬੰਨ ਦਾ ਵਾਅਦਾ ਕਰਕੇ ਵੋਟਾਂ ਲਈਆਂ ਜਾਂਦੀਆਂ।
ਤੇ ਕਿੰਨੀ ਵਾਰ ਟੁੱਟ ਚੁੱਕਾ ਬੰਨ ਇਹ?
ਇਹ ਬੰਨ ਸਾਡਾ ਮੇਰੀ ਸੰਭਾਲ 'ਚ ਜੀ ਚਾਰ ਪੰਜ ਵਾਰੀ ਟੁੱਟ ਚੁੱਕਾ ਜੀ। ਮੰਨ ਲੈਂਦੇ ਐਮ ਐਲ ਏ ਸਾਡਾ ਅੰਦਰ ਚਲ ਜਾਂਦਾ, ਜੇਲ੍ਹ 'ਚ ਹੋ ਗਈ ਉਹਨੂੰ, ਹੋਰ ਕੋਈ ਅਧਿਕਾਰੀ ਭੇਜਣ, ਕੋਈ ਨੁਮਾਇੰਦਾ ਹੋਰ ਲਾ ਦੇਣ ਗਾੜੀ ਤੇ ਸਾਡੀ ਸਾਰ ਲਈ ਜਾਵੇ ਤੇ ਸਾਡਾ ਬੰਨ ਬੱਝ ਜੇ, ਕਣਕ ਦੀ ਆਸ ਹੋ ਜੇ ਲੋਕਾਂ ਨੂੰ।
ਹੂੰ ਜੀ
ਇਹ ਜਦੋਂ ਲਾਲਪੁਰਾ ਸਾਹਿਬ ਜਿੱਤੇ ਆ ਪਹਿਲੀ ਵਾਰੀ, ਉੱਥੇ ਗੁਰਦੁਆਰਾ ਸਾਹਿਬ ਜਿੱਥੇ ਆਪਣਾ ਨਿਸ਼ਾਨ ਸਾਹਿਬ ਟੁੱਟ ਚੁੱਕਾ ਵਾ, ਉੱਥੇ ਪਹਿਲੀ ਵਾਰੀ ਸੱਦਿਆ ਉਹਨਾਂ ਨੂੰ, ਪਹਿਲੇ ਦਿਨ ਉੱਥੇ ਆਏ ਆ।
ਜੀ। ਹਾਂ ਹਾਂ
ਜਿੱਦਣ ਜਿੱਤਣ ਤੋਂ ਬਾਅਦ ਆਂਦੇ ਸੀ ਇਹ ਸੜਕ ਬਣਾ ਦਿਆਂਗੇ।
ਅੱਛਾ।
ਤਿੰਨ ਚਾਰ ਸਾਲ ਹੋ ਗਏ ਜੀ, ਇਹ ਸੜਕ ਨਹੀਂ ਕੋਈ ਬਣੀ।
ਅੱਛਾ। ਜਿਸ ਤਰੀਕੇ ਨਾਲ ਪੱਕੀ ਫਸਲ ਆਪਾਂ ਦੇਖ ਰਹੇ ਸੀਗੇ ਵੀ ਪੱਕੀ ਫਸਲ ਆ, ਮੁੰਜਰਾਂ ਉਹਦੀਆਂ ਬਿਲਕੁਲ ਪੱਕੀਆਂ ਸੀਗੀਆਂ, ਪੱਕੀ ਫਸਲ ਦੇ ਉੱਪਰ ਇਸ ਤਰੀਕੇ ਨਾਲ ਕਿਸਾਨਾਂ ਦਾ ਨੁਕਸਾਨ ਹੋਇਆ। ਇਸ ਦੇ 'ਚ ਤੇ ਬਹੁਤ ਜ਼ਿਆਦਾ ਜਿਹੜਾ ਘੱਟ ਦੋ ਢਾਈ ਏਕੜ ਤੋਂ ਵੀ ਥੱਲੇ ਵਾਲੇ ਘੱਟ ਵਾਲੇ ਏਕੜ ਵਾਲੇ ਕਿਸਾਨ ਵੀ ਹੋਣਗੇ।
ਬਹੁਤ ਜ਼ਿਆਦਾ ਜੀ, ਕਈਆਂ ਦੀ ਕਿੱਲਾ ਹੀ ਜ਼ਮੀਨ ਆ, ਕਈਆਂ ਦੀ ਦੋ ਕਿੱਲੇ ਆ। ਤੇ ਉਹ
ਤੇ ਮਨਜਿੰਦਰ ਸਿੰਘ ਜਦੋਂ ਲਾਲਪੁਰਾ ਆਏ ਸੀਗੇ ਤੇ ਉਹਨਾਂ ਨੇ ਵੀ ਇਹੋ ਵਾਅਦਾ ਕੀਤਾ ਸੀਗਾ ਕਿ ਤੁਹਾਡਾ ਜਿਹੜਾ ਬੰਨ ਜਿਹੜਾ ਪੱਕਾ ਕੀਤਾ ਜੀ।
ਬੰਨ ਦਾ ਆਂਦੇ ਵੀ ਨਹਿਰ ਦਾ ਰੂਪ ਅਸੀਂ ਦੇਤਾ ਵਾ ਰਿਕਾਰਡ ਜੀ ਇਹਦਾ, ਤਾਂ ਸਰਕਾਰ ਨੂੰ ਭੇਜਿਆ ਵਾ ਇਹਦਾ ਨਹਿਰ ਦਾ ਰੂਪ ਦੇ ਕੇ।
ਹੂੰ
ਪਹਿਲੋਂ ਕਾਂਗਰਸ ਸਰਕਾਰ ਦੇ ਵੇਲੇ ਜਦੋਂ ਛਿੱਕੀ ਦਾ ਇੱਥੇ ਇਲਾਕਾ ਸੀ, ਉਹ ਵੀ ਆਂਦਾ ਸੀ ਮੈਂ ਟਰੈਕਟਰ ਲਿਆਣ ਕੇ ਪੰਜ ਸੌ ਟਰੈਕਟਰ ਦਊਂ, ਤੁਹਾਡਾ ਬੰਨ ਪੱਕਾ ਕਰ ਦੂੰਗਾ, ਵਾਅਦਾ ਕੀਤਾ ਸੀ।
ਹੂੰ ਹੂੰ ਅੱਛਾ। ਹੂੰ
ਬਾਅਦ ਚ ਦਸ ਸਾਲ ਰਾਜ ਕਰ ਗਏ ਆ ਉਹ, ਉਹਨਾਂ ਨੇ ਕੋਈ ਪੰਜ ਸੌ ਟਰੈਕਟਰ ਨਹੀਂ ਦਿੱਤਾ, ਨਾ ਬੰਨ ਪੱਕਾ ਕੀਤਾ ਵਾ।
ਅੱਛਾ।
ਇਹ ਸਾਨੂੰ ਸਾਡੇ ਕੋਲ ਵੋਟਾਂ ਹੀ ਇਸੇ ਚੱਕਰ 'ਚ ਲਈਆਂ ਜਾਂਦੀਆਂ ਜੀ।
ਤੇ ਹੁਣ ਕਿਵੇਂ ਕੰਮ ਫਿਰ ਕਿਸ ਤਰੀਕੇ ਨਾਲ ਚੱਲ ਰਿਹਾ ਕਿਸਾਨਾਂ ਦਾ, ਕਿ ਹੁਣ ਜਿਹੜੇ ਪੋਗਲੈਨ ਮਸ਼ੀਨਾਂ ਲੱਗੀਆਂ ਹੋਈਆਂ ਨੇ, ਜੇਸੀਬੀ ਲੱਗੀਆਂ ਹੋਈਆਂ ਨੇ?
ਇਹ ਪੋਲੈਂਡ ਜੀ ਬਾਬੇ ਸੁਰ ਸਿੰਘ ਵਾਲਿਆਂ ਨੇ ਭੇਜੀ ਆ, ਬਾਬੇ ਘੋਲਾ ਹੋਣਾ ਨੇ, ਉਹਨਾਂ ਨੇ ਸੇਵਾ ਚਲਾਈ ਆ, ਬਾਬਾ ਖਡੂਰ ਸਾਹਿਬ ਵਾਲੇ ਬਾਬਾ ਸੇਵਾ ਸਿੰਘ ਹੋਣੀ।
ਜੀ। ਹੂੰ
ਅੱਗੇ ਵੀ ਉਹਨਾਂ ਬੱਧਾ ਸੀ ਬਾਬੇ ਗੁਰਨਾਮ ਸਿੰਘ ਹੋਣੀ, ਯੂਪੀ ਤੋਂ ਸੰਗਤ ਲੈ ਕੇ ਆ ਕੇ ਇੱਥੇ ਬੰਨ ਬੱਧਾ, ਸਾਢੇ ਤਿੰਨ ਮਹੀਨੇ ਕੰਮ ਚੱਲਿਆ ਵਾ।
ਅੱਛਾ ਜੀ।
ਯੂਪੀ ਤੋਂ ਸੰਗਤ ਇੱਥੇ ਲਿਆ ਕੇ ਰਾਤ ਨੂੰ ਗੋਇੰਦਵਾਲ ਸਾਹਿਬ ਰਹਿੰਦੀ ਸੀ ਤੇ ਸਵੇਰੇ ਆ ਕੇ ਇੱਥੇ ਸਾਰੀ ਦਿਹਾੜੀ ਤੋੜੇ ਜਾਰੇ ਲਾਉਂਦੇ ਸੀ ਤੇ ਸਾਢੇ ਤਿੰਨ ਮਹੀਨਿਆਂ 'ਚੋਂ ਬੰਨ ਬੱਧਾ ਕੇ ਸਰਕਾਰ ਨੇ ਵਿੱਚ ਸਹਿਯੋਗ ਨਹੀਂ ਦਿੱਤਾ।
ਜੀ ਜੀ। ਜਿਸ ਤਰੀਕੇ ਨਾਲ ਪੰਜਾਬ ਦੇ ਸਭ ਤੋਂ ਵੱਡੇ ਟੁੱਟੇ ਹੋਏ ਬੰਨ੍ਹ ਦੇ ਉੱਪਰ ਮੌਜੂਦ ਆ ਤੇ ਕਿਸਾਨ ਵੀ ਗੱਲਬਾਤ ਕਰਨ ਲਈ ਮੌਜੂਦ ਨੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜੀ। ਕੀ ਨਾਂ ਤੁਹਾਡਾ?
ਗੁਰਨਿਸ਼ਾਨ ਸਿੰਘ ਜੀ।
ਕੀ ਕਹਿਣਾ ਚਾਹੋਗੇ, ਸਭ ਤੋਂ ਵੱਡਾ ਪੰਜਾਬ ਦਾ ਬੰਨ੍ਹ ਟੁੱਟਾ, ਕਿ ਜਿਸ ਤਰੀਕੇ ਨਾਲ ਦੱਸ ਰਹੇ ਨੇ ਕਿ ਪੰਜ ਛੇ ਪਿੰਡਾਂ ਦੀ ਜ਼ਮੀਨ ਜਿਹੜੀ ਆ ਇਸ ਦੇ ਨਾਲ ਜਿਹੜਾ ਨੁਕਸਾਨੀ ਗਈ ਹੈ?
ਹਾਂਜੀ ਹਾਂਜੀ ਜੀ, ਇਹ ਪੰਜਾਂ ਪਿੰਡਾਂ ਦੀ ਪੈਲੀ ਆ ਜੀ, ਇਹ ਸਭ ਬਰਬਾਦ ਹੋ ਗਈ ਆ ਪਾਣੀ ਦੇ ਨਾਲ।
ਹੂੰ ਜੀ
ਚਾਰ ਪੰਜ ਕਿਲੋਮੀਟਰ ਬੰਨ ਟੁੱਟ ਗਿਆ ਵਾ ਤੇ ਦਰਿਆ ਹੀ ਇੱਕ ਹਿਸਾਬ ਦਾ ਸਾਰਾ ਐਨੂੰ ਹੋ ਗਿਆ ਜੀ, ਤੇ ਪਾਣੀ ਗਾਂਹ ਨੂੰ ਘੱਟ ਜਾਂਦਾ, ਐਨੂੰ ਜ਼ਿਆਦਾ ਆਉਣ ਡਿਆ ਵਾ।
ਜੀ ਅੱਛਾ ਜੀ। ਤੇ ਹੁਣ ਕਿਵੇਂ ਕੰਮ ਫਿਰ ਕਿਸ ਤਰੀਕੇ ਨਾਲ ਚੱਲ ਰਿਹਾ ਕਿਸਾਨਾਂ ਦਾ, ਕਿ ਹੁਣ ਜਿਹੜੇ ਪੋਗਲੈਨ ਮਸ਼ੀਨਾਂ ਲੱਗੀਆਂ ਹੋਈਆਂ ਨੇ, ਜੇਸੀਬੀ ਲੱਗੀਆਂ ਹੋਈਆਂ ਨੇ?
ਇਹ ਪੋਲੈਂਡ ਜੀ ਬਾਬੇ ਸੁਰ ਸਿੰਘ ਵਾਲਿਆਂ ਨੇ ਭੇਜੀ ਆ, ਬਾਬੇ ਘੋਲਾ ਹੋਣਾ ਨੇ, ਉਹਨਾਂ ਨੇ ਸੇਵਾ ਚਲਾਈ ਆ, ਬਾਬਾ ਖਡੂਰ ਸਾਹਿਬ ਵਾਲੇ ਬਾਬਾ ਸੇਵਾ ਸਿੰਘ ਹੋਣੀ।
ਜੀ। ਹੂੰ।
ਅੱਗੇ ਵੀ ਉਹਨਾਂ ਬੱਧਾ ਸੀ, ਬਾਬੇ ਗੁਰਨਾਮ ਸਿੰਘ ਹੋਣੀ ਯੂਪੀ ਤੋਂ ਸੰਗਤ ਲੈ ਕੇ ਆ ਕੇ ਇੱਥੇ ਬੰਨ ਬੱਧਾ, ਸਾਢੇ ਤਿੰਨ ਮਹੀਨੇ ਕੰਮ ਚੱਲਿਆ ਵਾ।
ਅੱਛਾ ਜੀ।
ਯੂਪੀ ਤੋਂ ਸੰਗਤ ਇੱਥੇ ਲਿਆ ਕੇ ਰਾਤ ਨੂੰ ਗੋਇੰਦਵਾਲ ਸਾਹਿਬ ਰਹਿੰਦੀ ਸੀ ਅਤੇ ਸਵੇਰੇ ਆ ਕੇ ਇੱਥੇ ਸਾਰੀ ਦਿਹਾੜੀ ਤੋੜੇ ਜਾਰੇ ਲਾਉਂਦੇ ਸੀ ਅਤੇ ਸਾਢੇ ਤਿੰਨ ਮਹੀਨਿਆਂ 'ਚੋਂ ਬੰਨ ਬੱਧਾ ਕੇ ਸਰਕਾਰ ਨੇ ਵਿੱਚ ਸਹਿਯੋਗ ਨਹੀਂ ਦਿੱਤਾ।
ਜੀ। ਜੀ।
ਅਤੇ ਅਸੀਂ ਤੇ
ਪਰ ਹੁਣ ਜਿਹੜਾ ਹੁਣ ਕਿਸ ਤਰੀਕੇ ਨਾਲ ਜਿਹੜੀ ਹੈ ਇੱਥੇ ਮਦਦ ਹੋ ਸਕਦੀ ਹੈ?
ਇਹ ਜੀ ਇਸ ਹਿਸਾਬ ਨਾਲ ਮੈਥੋਂ ਹੋ ਸਕਦੀ ਆ ਜੀ, ਡੀਜ਼ਲ ਦੀ ਹੋ ਜੇ, ਜਿੱਦਾਂ ਤਾਰ ਵਾ, ਰੱਸੀ ਆ, ਤੋੜੇ ਆ, ਬੈਗ ਵਾ, ਜੰਮੂ ਬੈਗ ਅੱਗੇ ਵੀ ਲਿਆਣ ਕੇ ਲਾਏ ਸੀ ਇੱਥੇ, ਪਾਰੋਂ ਰਾਣੇ ਇੰਦਰ ਨੇ ਦਿੱਤੇ ਸੀ, ਉਹ ਬਾਬਿਆਂ ਦੇ ਥਰੂ ਸੇਵਾ ਕਰਦਾ ਸੀ ਅਤੇ ਉਹਨਾਂ ਨੇ ਦਿੱਤੇ ਸੀ, ਉਦੋਂ ਅਸੀਂ ਬੈਗ ਲਿਆ ਕੇ ਉਹਨਾਂ ਕੋਲ ਲਾਉਂਦੇ ਰਹੇ ਹਾਂ।
ਹੂੰ। ਹੂੰ। ਜੀ। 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 ਜੀ।
ਅਤੇ ਇੱਧਰ ਸਰਕਾਰ ਨੇ ਸਾਡੀ ਕਿਸੇ ਨੇ ਬਾਂਹ ਨਹੀਂ ਜੀ ਫੜੀ ਅੱਗੇ ਵੀ।
ਹੂੰ।
ਤੇ ਗਾਂਹ ਅਸੀਂ ਭਗਵੰਤ ਸਿੰਘ ਮਾਨ ਨੂੰ ਅਪੀਲ ਕਰਦੇ ਹਾਂ ਵੀ ਸਾਡੀ ਸਾਰ ਲਈ ਜਾਵੇ।
ਜੀ।
ਸਾਡਾ ਕੀ ਦੋਸ਼ ਆ ਜੀ ਖਡੂਰ ਸਾਹਿਬ ਦੇ ਹਲਕੇ ਦਾ?
ਬਿਲਕੁਲ।
ਸਾਡਾ ਕਿਸੇ ਨੇ ਸਾਰ ਹੀ ਨਹੀਂ ਲਈ।
ਜੀ।
ਮੰਨ ਲੈਂਦੇ ਐਮ ਐਲ ਏ ਸਾਡਾ ਅੰਦਰ ਚਲ ਜਾਂਦਾ, ਜੇਲ੍ਹ 'ਚ ਹੋ ਗਈ ਉਹਨੂੰ, ਹੋਰ ਕੋਈ ਅਧਿਕਾਰੀ ਭੇਜਣ, ਕੋਈ ਨੁਮਾਇੰਦਾ ਹੋਰ ਲਾ ਦੇਣ ਗਾੜੀ ਅਤੇ ਸਾਡੀ ਸਾਰ ਲਈ ਜਾਵੇ ਅਤੇ ਸਾਡਾ ਬੰਨ੍ਹ ਬੱਝ ਜੇ, ਕਣਕ ਦੀ ਆਸ ਹੋ ਜੇ ਲੋਕਾਂ ਨੂੰ।
ਹੂੰ। ਜੀ। ਜਿਸ ਤਰੀਕੇ ਨਾਲ ਪੱਕੀ ਫਸਲ ਆਪਾਂ ਦੇਖ ਰਹੇ ਸੀਗੇ ਵੀ ਪੱਕੀ ਫਸਲ ਆ, ਮੁੰਜਰਾਂ ਉਹਦੀਆਂ ਬਿਲਕੁਲ ਪੱਕੀਆਂ ਸੀਗੀਆਂ, ਪੱਕੀ ਫਸਲ ਦੇ ਉੱਪਰ ਇਸ ਤਰੀਕੇ ਨਾਲ ਕਿਸਾਨਾਂ ਦਾ ਨੁਕਸਾਨ ਹੋਇਆ। ਇਸ ਦੇ ਵਿੱਚ ਤੇ ਬਹੁਤ ਜ਼ਿਆਦਾ ਜਿਹੜਾ ਘੱਟ ਦੋ ਢਾਈ ਏਕੜ ਤੋਂ ਵੀ ਥੱਲੇ ਵਾਲੇ ਘੱਟ ਵਾਲੇ ਏਕੜ ਵਾਲੇ ਕਿਸਾਨ ਵੀ ਹੋਣਗੇ।
ਬਹੁਤ ਜ਼ਿਆਦਾ ਜੀ, ਕਈਆਂ ਦੀ ਕਿੱਲਾ ਹੀ ਜ਼ਮੀਨ ਵਾ, ਕਈਆਂ ਦੀ ਦੋ ਕਿੱਲੇ ਆ ਅਤੇ ਕਈਆਂ ਦੀ ਸੱਠ ਸੱਤਰ ਕਿੱਲੇ ਵੀ ਹੈਗੀ ਆ ਅਤੇ ਕਈਆਂ ਦੇ ਘਰ ਹੀ ਰੁੜ ਕੇ ਆ।
ਹੂੰ। ਜੀ।
ਉਹ ਬਾਈਕਾਂ ਵਾ ਜੀ ਗਾੜਲੇ ਬੰਨੇ ਸਭ ਬਾਈਕਾਂ ਦੇ ਉਹਨਾਂ ਦੇ ਪਹੂ ਪਿੰਡ ਖੜਨੇ ਪਏ ਆ ਅਤੇ ਬਹੁਤ ਬਰਬਾਦ ਹੋ ਗਈਆਂ ਬਾਈਕਾਂ ਸਭ, ਉਹਨਾਂ ਦੇ ਕੋਠੇ ਡਿੱਗ ਪਏ ਆ ਗਾੜੀ ਜੀ।
ਅੱਛਾ ਜੀ। ਹੂੰ।
ਅਤੇ ਇੱਦਾਂ ਵਾ ਜੀ, ਇਹ ਸਾਰੀ ਇਹੋ ਹੀ ਅਪੀਲ ਕਰਦੇ ਗੌਰਮੈਂਟ ਨੂੰ ਸਾਰ ਲਈ ਜਾਵੇ, ਇਸ ਦਰਿਆ ਦਾ ਨਹਿਰ ਦਾ ਰੂਪ ਦਿੱਤਾ ਜਾਵੇ ਇਹਨੂੰ।
ਹੂੰ। ਜੀ।
ਕਈਆਂ ਸਾਲਾਂ ਤੋਂ ਇਹਦੀ ਮੰਗ ਹੈਗੀ ਆ ਵੀ ਨਹਿਰ ਦਾ ਰੂਪ ਦਿੱਤਾ ਜਾਵੇ। ਪਹਿਲੋਂ ਕਾਂਗਰਸ ਸਰਕਾਰ ਦੇ ਵੇਲੇ ਜਦੋਂ ਛਿੱਕੀ ਦਾ ਇੱਥੇ ਇਲਾਕਾ ਸੀ, ਉਹ ਵੀ ਆਂਦਾ ਸੀ ਮੈਂ ਟਰੈਕਟਰ ਲਿਆਣ ਕੇ ਪੰਜ ਸੌ ਟਰੈਕਟਰ ਦਊਂ, ਤੁਹਾਡਾ ਬੰਨ੍ਹ ਪੱਕਾ ਕਰ ਦੂੰਗਾ, ਵਾਅਦਾ ਕੀਤਾ ਸੀ।
ਹੂੰ। ਹੂੰ। ਅੱਛਾ। ਹੂੰ।
ਬਾਅਦ 'ਚ ਦਸ ਸਾਲ ਰਾਜ ਕਰ ਗਏ ਆ ਉਹ, ਉਹਨਾਂ ਨੇ ਕੋਈ ਪੰਜ ਸੌ ਟਰੈਕਟਰ ਨਹੀਂ ਦਿੱਤਾ, ਨਾ ਬੰਨ੍ਹ ਪੱਕਾ ਕੀਤਾ ਵਾ।
ਅੱਛਾ।
ਇਹ ਸਾਨੂੰ ਸਾਡੇ ਕੋਲ ਵੋਟਾਂ ਹੀ ਇਸੇ ਚੱਕਰ 'ਚ ਲਈਆਂ ਜਾਂਦੀਆਂ ਜੀ, ਇਹ ਬੰਨ੍ਹ ਦੇ ਚੱਕਰ 'ਚ ਜੀ।
ਕੋਈ ਕਿਸਾਨ ਕਿਸਾਨਾਂ ਨੂੰ ਭਾਵੁਕ ਕਰਕੇ ਤੁਹਾਡਾ ਇਰਾਦਾ ਕਿ ਜਦੋਂ ਵੀ ਸਰਕਾਰ ਆਉਣ ਦਾ ਜਦੋਂ ਸੱਤਾ 'ਚ ਆਉਂਦੀ ਹੈ ਤਾਂ ਉਹ ਪਹਿਲਾਂ ਤੁਹਾਡੇ ਨਾਲ ਆ ਕੇ ਵਾਅਦਾ, ਕਿਉਂਕਿ ਸਭ ਤੋਂ ਪਹਿਲਾਂ ਮੇਨ ਤਾਂ ਮੁਸ਼ਕਲ ਦੇਖੀ ਜਾਂਦੀ ਹੈ ਕਿਸਾਨਾਂ ਦੀ ਮੁਸ਼ਕਲ ਕੀ ਹੈ, ਤਾਂ ਜਦੋਂ ਮੁਸ਼ਕਲ ਤੁਸੀਂ ਦੱਸਦੇ ਹੋ ਕਿ ਬੰਨ੍ਹਦੀ ਆ, ਤੇ ਇਸ ਵਾਅਦਾ ਹਰ ਵਾਰੀ ਇਹੀ ਹੁੰਦਾ,
ਹਾਂਜੀ, ਇਹੋ ਵਾਅਦਾ ਜੀ ਸਾਡਾ ਬੰਨ੍ਹ ਦਾ ਜੀ, ਬੰਨ੍ਹ ਦਾ ਵਾਅਦਾ ਕਰਕੇ ਵੋਟਾਂ ਲਈਆਂ ਜਾਂਦੀਆਂ।
ਤੇ ਕਿੰਨੀ ਵਾਰ ਟੁੱਟ ਚੁੱਕਾ ਬੰਨ੍ਹ ਇਹ?
ਇਹ ਬੰਨ੍ਹ ਸਾਡਾ ਮੇਰੀ ਸੰਭਾਲ 'ਚ ਜੀ ਚਾਰ ਪੰਜ ਵਾਰੀ ਟੁੱਟ ਚੁੱਕਾ ਜੀ।
ਅੱਛਾ ਜੀ।
ਬੰਨ੍ਹ ਨੇਕਾ ਹੀ ਟੁੱਟ ਗਿਆ ਵਾ, ਲੋਕੀ ਕੋ ਤੇ ਚੱਲ ਚੁਲ ਗਏ ਇੱਥੋਂ ਜੀ ਵਿਚਾਰੇ, ਮੁੜ ਕੇ ਪਤਾ ਨਹੀਂ ਲੱਗਾ ਕਿ ਚੱਲ ਗਏ, ਯੂਪੀ ਜਾਪੀ ਨੂੰ ਨਿਕਲ ਗਏ ਆ, ਪੈਲੀਆਂ ਪੂਲੀਆਂ ਮਹਿੰਗੀਆਂ ਸਸਤੀਆਂ ਦੇ ਗਏ, ਕੋ ਪਿੰਡ 'ਚ ਚੱਲ ਗਏ, ਪਿੰਡ ਰਹਿਣ ਡੈ ਪਏ।
ਅੱਛਾ।
ਇੰਨਾ ਵੀਰ ਉਹਨਾਂ ਦੀ ਆ ਨਾਲ ਹੀ ਬਹਿ ਵਾ।
ਅੱਛਾ।
ਇਹ ਪੰਜ ਛੇ ਭਰਾ ਇੱਥੇ ਰਹਿੰਦੇ ਸੀ, ਸਾਰਾ ਪਿੰਡ ਹੀ ਬੱਝਾ ਸੀ ਤੇ ਇਹਨਾਂ ਦਾ।
ਹੂੰ।
ਜੀ।
ਇਹ ਵੀ ਪਿੰਡ ਵਿਚਾਰੇ ਰਿਹਾਇਸ਼ ਬਣਾਈ, ਇੱਥੇ ਕੋਈ ਰਿਸ਼ਤੇਦਾਰ ਨਹੀਂ ਆਉਂਦਾ ਜੀ, ਨਾ ਇੱਥੇ ਪਹੁੰਚਿਆ ਹੀ ਜਾਂਦਾ ਉਹਨਾਂ ਕੋਲ।
ਬਿਲਕੁਲ। ਜਿਸ ਤਰੀਕੇ ਨਾਲ ਟਰੈਕਟਰ ਦੇ ਉੱਪਰ ਆਪਾਂ ਆਏ ਆ, ਰਸਤੇ ਦੇ ਵਿੱਚ ਸਾਰਾ ਰਸਤਾ ਬਹੁਤ ਜ਼ਿਆਦਾ ਬੁਰੀ ਹਾਲਤ ਸੀਗੀ। ਜਿਸ ਤਰੀਕੇ ਨਾਲ ਕਿਸਾਨਾਂ ਨੇ ਹੁਣ ਜਿਹੜਾ ਆਪਣਾ ਇਸ ਰੇਤ ਨੂੰ, ਜਿਸ ਤਰੀਕੇ ਨਾਲ ਭਗਵੰਤ ਮਾਨ ਹੋਣਾ ਕਿਹਾ ਵਾ ਕਿ ਜਿਹੜਾ ਜਿਹਦਾ ਖੇਤ ਆ ਉਸੇ ਦੀ ਰੇਤ ਆ, ਤੇ ਰੇਤ ਨੂੰ ਕੱਢਣ ਵਾਸਤੇ ਫਿਰ ਕਿੱਦਾਂ ਇਸਤੇਮਾਲ ਕੀਤਾ ਜਾਵੇ ਇਹਨੂੰ?
ਨਹੀਂ ਜੇ ਰੇਤ ਕਿਸੇ ਬੰਨੇ ਨਹੀਂ ਲੱਗਦੀ, ਨਾ ਤੇ ਇਹਨੂੰ ਕਿਰਾਇਆ ਹੀ ਫਿਰਦਾ ਵਾ, ਕਿਰਾਏ ਨਾਲ ਵੀ ਕਿਸੇ ਪਾਸੇ ਨਹੀਂ ਲੱਗਦੀ।
ਹੂੰ
ਮਿੱਟੀ ਹੋਵੇ ਤੇ ਉਹ ਕਿਰਾਇਆ ਲੈ ਜਾਂਦਾ ਖਿੱਚ ਕੇ, ਰੇਤ 'ਚ ਟਰੈਕਟਰ ਹੀ ਨਹੀਂ ਤੁਰਦਾ, ਇਹ ਰੇਤ ਕਿੱਥੋਂ ਖਿੱਚੀ ਜਾਣੀ ਆ?
ਹੂੰ ਹੂੰ
ਇਹ ਤੇ ਕੋਈ ਆਪਦਾ ਹੀ ਸਰਕਾਰ ਹੀ ਬਣਾਵੇ, ਉਪਰਾਲਾ ਕਰੇ, ਨਾਲ ਇਹ ਜ਼ਿਮੀਂਦਾਰਾਂ ਦਾ ਸੰਯੋਗ ਦੇਵੇ ਤੇ ਰੇਤ ਕਿਸੇ ਪਾਸੇ ਲਾਈ ਜਾਵੇ।
ਹੂੰ ਤੇ ਮੁਆਵਜ਼ੇ ਨੂੰ ਕਿਵੇਂ ਦੇਖਦੇ ਹੋ ਸਰਕਾਰ ਵੱਲੋਂ?
ਮੁਆਵਜ਼ਾ ਜੀ ਅੱਗੇ ਵੀ ਸਾਨੂੰ ਸਾਰਾ ਛੇ ਹਜ਼ਾਰ ਰੁਪਈਆ ਦਿੱਤਾ ਤੇਈ 'ਚ ਇਹਨਾਂ ਨੇ, ਉਹ ਵੀ ਕੁਛ ਨਹੀਂ ਮਿਲਿਆ ਜ਼ਿਮੀਂਦਾਰਾਂ ਨੂੰ।
ਹੂੰ
ਉਹ ਤਾਂ ਜੀ ਅਸੀਂ ਕੋਈ ਏਡੀ ਲੰਮੀ ਆਸ ਨਹੀਂ, ਚਲੋ ਗਾਂਹ ਭਗਵੰਤ ਮਾਨ ਨੂੰ ਅਸੀਂ ਕਹਿੰਦੇ ਹਾਂ ਵੀ ਅਪੀਲ ਕਰਦੇ ਹਾਂ ਵੀ ਇਹਨਾਂ ਦੀ ਵੱਧ ਤੋਂ ਵੱਧ ਸਪੋਰਟ ਕੀਤੀ ਜਾਵੇ ਜ਼ਿਮੀਂਦਾਰਾਂ ਦੀ।
ਜੀ।
ਇਹਨਾਂ ਦਾ ਕਸੂਰ ਕੀ ਹੈਗਾ?
ਬਿਲਕੁਲ।
ਖਡੂਰ ਸਾਹਿਬ ਹਲਕੇ ਦਾ ਸਾਡਾ ਕੀ ਕਸੂਰ ਵਾ?
ਹੂੰ
ਸਾਨੂੰ ਤੇ ਆਏ ਹੀ ਮਾਰਿਆ ਜਾਂਦਾ, ਸਾਰ ਕੋਈ ਲੈਂਦਾ ਨਹੀਂ ਸਾਡੀ।
ਬਿਲਕੁਲ। ਹੂੰ
ਇਹ ਜਦੋਂ ਲਾਲਪੁਰਾ ਸਾਹਿਬ ਜਿੱਤੇ ਆ ਪਹਿਲੀ ਵਾਰੀ, ਉੱਥੇ ਗੁਰਦੁਆਰਾ ਸਾਹਿਬ ਜਿੱਥੇ ਆਪਣਾ ਨਿਸ਼ਾਨ ਸਾਹਿਬ ਟੁੱਟ ਚੁੱਕਾ ਵਾ, ਉੱਥੇ ਪਹਿਲੀ ਵਾਰੀ ਸੱਦਿਆ ਉਹਨਾਂ ਨੂੰ, ਪਹਿਲੇ ਦਿਨ ਉੱਥੇ ਆਏ ਆ।
ਜੀ। ਹਾਂ ਹਾਂ
ਜਿੱਦਣ ਜਿੱਤਣ ਤੋਂ ਬਾਅਦ ਆਂਦੇ ਸੀ ਇਹ ਸੜਕ ਬਣਾ ਦਿਆਂਗੇ, ਤਿੰਨ ਚਾਰ ਸਾਲ ਹੋ ਗਏ ਜੀ, ਇਹ ਸੜਕ ਨਹੀਂ ਕੋਈ ਬਣੀ।
ਜੀ। ਅੱਛਾ ਅੱਛਾ।
ਤੇ ਉਹ
ਤੇ ਮਨਜਿੰਦਰ ਸਿੰਘ ਜਦੋਂ ਲਾਲਪੁਰਾ ਆਏ ਸੀਗੇ ਤੇ ਉਹਨਾਂ ਨੇ ਵੀ ਇਹੋ ਵਾਅਦਾ ਕੀਤਾ ਸੀਗਾ ਕਿ ਤੁਹਾਡਾ ਜਿਹੜਾ ਬੰਨ ਜਿਹੜਾ ਪੱਕਾ ਕੀਤਾ ਜਾਊ।
ਬੰਨ ਆਂਦੇ ਵੀ ਨਹਿਰ ਦਾ ਰੂਪ ਅਸੀਂ ਦੇਤਾ ਵਾ ਰਿਕਾਰਡ ਜੀ ਇਹਦਾ, ਤਾਂ ਸਰਕਾਰ ਨੂੰ ਭੇਜਿਆ ਵਾ ਇਹਦਾ ਨਹਿਰ ਦਾ ਰੂਪ ਦੇ ਕੇ ਤੇ ਇਹਨੂੰ ਅਸੀਂ ਪੱਕਾ ਕਰਾਂਗੇ।
ਹੂੰ ਹੂੰ
ਜੇ ਨਹਿਰ ਦਾ ਰੂਪ ਹੋ ਜੇ, ਉੱਥੇ ਪਿੱਛੇ ਤੁਸੀਂ ਜਾ ਕੇ ਵੇਖੋ, ਰਾਧਾ ਸਵਾਮੀ ਵਾਲੇ ਡੇਰੇ ਵਾਲਿਆਂ ਨੇ ਥੋੜ੍ਹੇ ਕੁ ਥਾਂ ਥਾਣੀ ਪਾਣੀ ਲੰਘਾਇਆ, ਇਹੋ ਹੀ ਦਰਿਆ ਆਉਂਦਾ ਉੱਥੋਂ, ਉਹਨਾਂ ਥੋੜ੍ਹੇ ਕੁ ਥਾਂ ਥਾਣੀ ਪਾਣੀ ਲੰਘਾਇਆ ਤੇ ਬਹੁਤ ਕਿੱਲੇ ਵਿੱਚ ਸਾਰੀ ਪੈਲੀ ਪਈ, ਦਰਿਆ ਉੱਚਾ ਹੋ ਗਿਆ, ਵਿੱਚੋਂ ਰੇਤਾ ਪੈ ਪੈ ਗਏ ਤੇ ਪਾਸੇ ਪੈਲੀਆਂ ਨੀਵੀਆਂ ਹੋ ਗਈਆਂ, ਪਾਣੀ ਐਨੂੰ ਹੀ ਆਉਣਾ ਜੀ, ਪਾਣੀ ਕਿੱਧਰ ਨੂੰ ਜਾਵੇ?
ਹੂੰ ਅੱਛਾ ਅੱਛਾ। ਹੂੰ ਤੇ ਹੁਣ ਕਿਸਾਨ ਆਪਣਾ ਫਿਰ ਗੁਜ਼ਾਰਾ ਕਿਵੇਂ ਕਰਨਗੇ, ਕਿਸ ਤਰੀਕੇ ਨਾਲ ਕਿਸਾਨਾਂ ਦੀ ਹੁਣ ਹੈਲਪ ਹੋ ਸਕਦੀ?
ਇਹਨਾਂ ਦੀ ਇਹੋ ਹੀ ਹੈਲਪ ਜੀ, ਇਹਨਾਂ ਦੀ ਇਹ ਬੰਨ ਵੱਜ ਜੇ, ਇਹਨਾਂ ਨੂੰ ਕਣਕ ਦੀ ਕੋਈ ਆਸ ਹੋ ਜੇ। ਪਹਿਲੀ ਗੱਲ ਤੇ ਕਣਕ ਬੀਜੀ ਨਹੀਂ ਜਾਣੀ, ਇਹ ਬੱਤਰ ਹੀ ਨਹੀਂ ਆਉਣੀਆਂ ਪੈਲੀਆਂ ਤੇ, ਪਾਣੀ ਦਾ ਜੇ ਚਾਰ ਚਾਰ ਪੰਜ ਪੰਜ ਫੁੱਟ ਖਲੋਤਾ ਵਾ, ਥੋੜ੍ਹਾ ਸੜਕ ਵਾਲਾ ਬੰਨਾ ਹੀ ਆ ਜਿੱਥੇ ਬਚਿਆ, ਜਿੱਥੇ ਸੜਕ 'ਤੇ ਟਰੈਕਟਰ ਲੰਘਦਾ, ਉੱਦਾਂ ਇੱਧਰ ਬਹੁਤ ਜ਼ਿਆਦਾ ਪਾਣੀ ਆ।
ਹੂੰ ਹੂੰ ਜੀ ਜੀ
ਅਤੇ ਇਹਨਾਂ ਨੂੰ ਇਹ ਨਾਲ ਸਪੋਰਟ ਕੀਤੀ ਜਾਵੇ। ਐਨ ਆਰ ਆਈ ਵੀਰਾਂ ਨੂੰ ਵੀ ਅਸੀਂ ਕਹਿੰਦੇ ਹਾਂ, ਤੁਹਾਡਾ ਵੀ ਧੰਨਵਾਦ ਕਰਦੇ ਜਿਹੜਾ ਸਾਡੀ ਸਾਰ ਲਈ ਤੁਸੀਂ, ਨਹੀਂ ਤੇ ਸਾਡੇ ਕੋਲ ਤਾਂ ਪੱਤਰਕਾਰ ਹੀ ਨਹੀਂ ਪਹੁੰਚਿਆ ਇੱਥੇ ਕੋਈ।
ਜੀ। ਅੱਛਾ ਜੀ।
ਹਾਂਜੀ,
ਹਜੇ ਤੱਕ ਮਤਲਬ ਕਿ ਵੀਡੀਓ ਤੁਹਾਡੀ ਕੋਈ ਵਾਇਰਲ ਨਹੀਂ ਹੋਈ?
ਨਹੀਂ ਜੀ, ਕੋਈ ਸਾਡਾ ਪੱਤਰਕਾਰ ਨਹੀਂ ਕੋਈ ਪਹੁੰਚਿਆ ਇੱਥੇ, ਕੋਈ ਮੰਤਰੀ ਨਹੀਂ ਪਹੁੰਚਿਆ।
ਹੂੰ
ਬੀ ਜੇ ਪੀ ਵਾਲੇ ਇੱਥੇ ਮੁੰਡੇ ਪਿੰਡ ਆਏ ਆ, ਉਹਨਾਂ ਨੇ ਲਈ ਆ ਸਾਰ ਲੋਕਾਂ ਦੀ, ਉਹ ਵੀ ਇੱਕ ਦੋ ਵਾਰੀ ਆਏ ਆ ਅਤੇ ਉਹ ਆਂਦੇ ਵੀ ਅਸੀਂ ਤੁਹਾਡੀ ਸਪੋਰਟ ਕਰਾਂਗੇ।
ਅੱਛਾ।
ਅਸੀਂ ਉਹਨਾਂ ਨੂੰ ਇਹੋ ਹੀ ਆਖਿਆ ਵੀ ਸਾਡੇ ਕੋਲ ਵੋਟਾਂ ਲਈਆਂ ਜਾਂਦੀਆਂ ਬੰਨ੍ਹ ਦੇ ਚੱਕਰ 'ਚ, ਵੋਟਾਂ ਤੋਂ ਪਹਿਲਾਂ ਕੋਈ ਸਾਡਾ ਸਾਰ ਲਓ, ਬੰਨ੍ਹ ਬੰਨੋ, ਸਾਡਾ ਨਹਿਰ ਦਾ ਰੂਪ ਜਿਹੜਾ ਸਾਡੀ ਸਪੋਰਟ ਕਰੂ ਅਸੀਂ ਤੇ।
ਹੂੰ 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 ਜਿਸ ਤਰੀਕੇ ਨਾਲ ਕਿਉਂਕਿ ਨਰਿੰਦਰ ਮੋਦੀ ਹੁਣਾਂ ਦੇ ਵੱਲੋਂ ਸੋਲਾਂ ਸੌ ਕਰੋੜ ਰੁਪਏ ਦਾ ਵੀ ਦਿੱਤਾ ਗਿਆ ਪੰਜਾਬ ਨੂੰ ਪੈਕੇਜ।
ਹਾਂਜੀ, ਉਹ ਜੀ ਆਂਦੇ ਸੋਲਾਂ ਸੌ ਕਰੋੜ ਰੁਪਈਆ ਤੇ ਚੱਲ ਦੇਤਾ ਉਹਨਾਂ ਨੇ, ਪਹਿਲੋਂ ਵੀ ਕਰੀ ਜਾਂਦੇ, ਇੱਕ ਕਰੋੜ ਤੇ ਨੱਬੇ ਲੱਖ ਰੁਪਈਆ ਦਰਿਆ ਦੇ ਅਸੀਂ ਖਾਲਾਈ ਦਾ ਹੀ ਦਿੱਤਾ ਵਾ।
ਹੂੰ
ਉਹ ਹੁਣ ਵੀ ਕੋਈ ਪੈਸੇ ਦਾ ਕੋਈ ਹਿਸਾਬ ਕਿਤਾਬ ਨਹੀਂ ਲੱਗਣ ਡਿਆ।
ਉਹ ਇਲਜ਼ਾਮ ਤਾਂ ਸੀਐਮ ਭਗਵੰਤ ਸਿੰਘ ਮਾਨ ਮਾਨ ਹੋਣਾ ਦੇ ਭਰਾ ਦੇ ਵੱਲੋਂ ਵੀ ਇਹ ਜਿਹੜਾ ਸੋਸ਼ਲ ਮੀਡੀਆ ਤੇ ਪੋਸਟ ਪਾਈ ਗਈ ਆ ਕਿ ਇਹ ਜਿਹੜਾ ਹਜ਼ਾਰਾਂ ਕਰੋੜ ਰੁਪਇਆ ਖਾ ਗਏ ਨੇ।
ਇਹ ਆਖੀ ਜਾਂਦੇ ਉਹ ਕੋਈ ਆਂਦਾ ਪੈਸੇ ਹੈਗੇ ਆ, ਦੂਜਾ ਮੰਤਰੀ ਆਂਦਾ ਪੈਸਾ ਕੋਈ ਨਹੀਂ ਹੈਗਾ ਕੋਲ।
ਹੂੰ
ਇਹ ਜੀ ਉਹਨਾਂ ਨੂੰ ਪਤਾ ਹੁਣ ਕੀ ਪਤਾ ਲੱਗਦਾ ਕਿੱਧਰ ਨੂੰ ਚਲ ਗਿਆ ਮੈਂ।
ਕਿਉਂਕਿ ਮੰਤਰੀ ਇਹਨਾਂ ਦੇ ਖੁਦ ਜਾ ਕੇ ਅ, ਸੰਪਰਦਾਵਾਂ ਦੇ ਗੜੀ ਅਰਦਾਸ ਬੇਨਤੀ ਕਰਦੇ ਨੇ ਕਿ ਤੁਸੀਂ ਜਿਹੜਾ ਵਾ ਅ, ਬਾਬਾ ਜੀ ਅੱਗੇ ਹੋ ਕੇ ਜਿਹੜਾ ਮਦਦ ਕਰੋ, ਸਰਕਾਰ ਦੇ ਹੱਥ ਖੜੇ ਆ।
ਸੰਪਰਦਾਇਆ ਜੀ ਸਾਡੇ ਤੇ ਆ ਹੁਣ ਬਾਬਾ ਘੋਲਾ ਸਿੰਘ ਸਰਹਾਲੀ ਸਾਹਿਬ ਵਾਲੇ, ਬਾਬਾ ਸੇਵਾ ਸਿੰਘ ਖਡੂਰ ਸਾਹਿਬ ਵਾਲੇ, ਬਾਬੇ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ, ਉਹ ਸਾਡੀ ਤੇਈ 'ਚ ਵੀ ਮਦਦ ਕੀਤੀ ਉਹਨਾਂ ਨੇ, ਤੇਰਾਂ 'ਚ ਵੀ ਕੀਤੀ ਆ।
ਹੂੰ ਜੀ
ਤੇਰਾਂ 'ਚ ਪਾਣੀ ਉੱਥੇ ਬਹੁਤ ਟੁੱਟ ਗਿਆ ਸੀ ਨਿਸ਼ਾਨ ਸਾਹਿਬ ਲਾਗੇ, ਜਿੱਥੇ ਉਹਨਾਂ ਨੇ ਅਸੀਂ ਸਾਲ ਪਿੱਛੋਂ ਦਿਨ ਮਨਾਉਂਦੇ ਆ, ਤੇ ਉੱਥੇ ਪਾਣੀ ਟੁੱਟ ਗਿਆ, ਉਦੋਂ ਵੀ ਉਹਨਾਂ ਨੇ ਬੱਧਾ ਵਾ ਤੇਰਾਂ 'ਚ ਵੀ, ਤੇਈ 'ਚ ਵੀ ਫੇਰ ਉਹਨਾਂ ਨੇ ਸਪੋਰਟ ਕੀਤੀ।
ਜੀ ਹੂੰ
ਉੱਦਾਂ ਵੀ ਉਹ ਗੇੜਾ ਮਾਰਦੇ ਰਹਿੰਦੇ ਆ ਮਿੱਟੀ ਪਾਉਣ ਨੂੰ ਜੀ, ਕੋਈ ਜਾਂਦਾ ਸੰਗਤ ਜਾਂਦੀ ਆ ਬਾਬਿਆਂ ਦੇ ਗਾੜੀ ਹੱਥ ਵਾਲਾ ਜੋੜਦੇ, ਬਾਬਾ ਜੀ ਸਾਡੀ ਮਦਦ ਕਰੋ। ਉਹ ਮਸ਼ੀਨ ਭੇਜਤੀ ਆ, ਰੁੱਖ ਲਾਏ ਸੀ ਸਾਰੇ ਰੁੜ ਗਏ, ਨਾਲ ਨਾਲ ਰੁੱਖ ਲਾਏ ਸੀ ਬਾਂਸ ਉੱਥੋਂ ਤੱਕ ਬਾਬੇ ਖਡੂਰ ਸਾਹਿਬ ਵਾਲਿਆਂ ਵੀ ਲਾਏ ਸੀ, ਤੇ ਬਹੁਤ ਜ਼ਿਆਦਾ ਜੀ ਨੁਕਸਾਨ ਹੋ ਗਿਆ ਸਾਡਾ।
ਹੂੰ ਹੂੰ ਠੀਕ,
ਇਹਦੇ 'ਚ ਮਾਰੇ ਗਏ ਗਰੀਬ ਬੰਦੇ ਆ, ਦਿਹਾੜੀ ਵੀ ਨਹੀਂ ਕਰਨ ਜੋਗੇ ਇਹਦੇ ਜ਼ਿਮੀਂਦਾਰ।
ਸਹੀ ਗੱਲ
ਹਾਂਜੀ, ਇਹਨਾਂ ਦੇ ਪੱਲੇ ਕੱਖ ਨਹੀਂ ਗਾ ਜੀ। ਇਹਨਾਂ ਦੀ ਸਪੋਰਟ ਕੀਤੀ ਜਾਵੇ, ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਬੰਨ੍ਹ ਵੱਜ ਜੇ।
ਜੀ।
ਇਹ ਚਾਰ ਕਿਲੋਮੀਟਰ ਬੰਨ੍ਹ ਵਾ, ਇਹ ਤੇ ਬਹੁਤ ਜ਼ਿਆਦਾ ਪੈਸੇ ਦੀ ਲਾਗਤ ਆਉਣੀ, ਫੇਰ ਵੱਜਣਾ ਜੀ।
ਜੀ, ਜਿਸ ਤਰੀਕੇ ਨਾਲ ਕਿਸਾਨਾਂ ਨਾਲ ਗੱਲਬਾਤ ਕਰ ਰਹੇ ਹਾਂ ਕਿ ਵੱਡੇ ਪੱਧਰ ਦੇ ਉੱਪਰ ਜਿਹੜਾ ਵਾ ਇਹ ਅ, ਲਾਗਤ ਆਉਣੀ ਹੈ, ਤਾਂ ਇਸ ਤੋਂ ਬਾਅਦ ਜਿਹੜਾ ਹੁਣ ਬੰਨ੍ਹ ਦੀਆਂ ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਅਸੀਂ ਦਿਖਾਉਂਦੇ ਰਵਾਂਗੇ।
ਹਾਂਜੀ।
ਨਾਲ ਅਸੀਂ ਕਮੈਂਟ ਬਾਕਸ ਦੇ ਵਿੱਚ ਨੰਬਰ ਵੀ ਜ਼ਰੂਰ ਪਿੰਨ ਕਰ ਦੇਵਾਂਗੇ, ਤੁਸੀਂ ਜਿਹੜਾ ਗੱਲਬਾਤ ਕਰ ਸਕਦੇ ਹੋ ਪਿੰਡ ਦੇ ਮੋਹਤਬਾਰਾਂ ਨਾਲ। ਅ, ਮੈਨੂੰ ਦਿਓ ਇਜਾਜ਼ਤ, ਧੰਨਵਾਦ।